ਜਲੰਧਰ ਤੋਂ ਬੇਹੱਦ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਜਲੰਧਰ ਦੇ ਵਿੱਚ ਹੁਣ ਕੁਝ ਅਜਿਹੇ ਸੰਗਠਨ ਸਰਗਰਮ ਹੋ ਗਏ ਨੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਧਮਕੀਆਂ ਭਰੇ ਈਮੇਲਸ ਭੇਜੇ ਜਾ ਰਹੇ ਨੇ। ਤਾਂ ਜਲੰਧਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਉਦੋਂ ਬਣਦਾ ਜਦੋਂ ਵੱਡੇ ਸਕੂਲਾਂ ਨੂੰ ਤੇ ਵੱਡੇ ਕਾਲਜਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲਦੀਆਂ ਨੇ, ਤਾਂ ਸਕੂਲਾਂ ਨੂੰ, ਕਾਲਜਾਂ ਨੂੰ ਈਮੇਲਸ ਭੇਜੀਆਂ ਜਾਂਦੀਆਂ ਨੇ। ਤਾਂ ਇਹ ਈਮੇਲਸ ਜਿਹੜੇ ਗੈਰ ਕਾਨੂੰਨੀ ਵੱਡੇ ਸੰਗਠਨ ਨੇ ਉਹਨਾਂ ਦੇ ਵੱਲੋਂ ਭੇਜੀਆਂ ਜਾ ਰਹੀਆਂ ਨੇ। ਤੇ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਸਕੂਲਾਂ ਦੇ ਵਿੱਚ ਧਮਕੀਆਂ ਭਰੇ ਈਮੇਲਸ ਬਰਾਮਦ ਹੋਏ ਸੀ। ਉਸ ਤੋਂ ਬਾਅਦ ਹੁਣ ਜਲੰਧਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ, ਪੁਲਿਸ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ। ਵੱਡੇ ਪੱਧਰ ਦੇ ਉੱਤੇ ਹੁਣ ਸਕੂਲਾਂ, ਕਾਲਜਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਮਾਪਿਆਂ ਨੂੰ ਫੋਨ ਕੀਤੇ ਗਏ ਨੇ ਕਿ ਆਪਣੇ ਬੱਚਿਆਂ ਨੂੰ ਤੁਰੰਤ ਤੁਸੀਂ ਆਪਣੇ ਘਰ ਵਾਪਸ ਲੈ ਜਾਓ। ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਹੁਣ ਪੂਰੇ ਸਕੂਲਾਂ ਦੀਆਂ, ਕਾਲਜਾਂ ਦੀਆਂ ਜਾਂਚਾਂ ਕੀਤੀਆਂ ਜਾ ਰਹੀਆਂ ਨੇ। ਤਾਂ ਧਮਕੀ ਭਰੇ ਈਮੇਲਸ ਮਿਲਣ ਤੋਂ ਬਾਅਦ ਪੁਲਿਸ ਐਕਸ਼ਨ ਮੋਡ ਦੇ ਵਿੱਚ ਆ ਚੁੱਕੀ ਹੈ। ਤਾਂ ਜਲੰਧਰ ਦੇ ਸਕੂਲਾਂ ਨੂੰ, ਨਾਮੀ ਸਕੂਲਾਂ ਨੂੰ, ਨਾਮੀ ਕਾਲਜਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਤਾਂ ਮਿਲੀ, ਨਾਲ ਦੀ ਨਾਲ ਸਟੇਸ਼ਨ ਨੂੰ ਵੀ ਉਡਾਉਣ ਦੀ ਧਮਕੀ ਜਿਹੜੀ ਹੈ ਇਹਨਾਂ ਸੰਗਠਨਾਂ ਦੇ ਵੱਲੋਂ ਦਿੱਤੀ ਗਈ ਹੈ। ਤਾਂ ਜਲੰਧਰ ਦੇ ਵਿੱਚ ਹੁਣ ਪ੍ਰਸ਼ਾਸਨ ਐਕਟਿਵ ਮੋਡ ਦੇ ਵਿੱਚ ਆ ਚੁੱਕਾ ਹੈ, ਜਿੱਥੇ ਹੁਣ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਔਰ ਪੂਰਨ ਤੌਰ ਤੇ ਜਿੱਥੇ ਜਲੰਧਰ ਦੇ ਵਿੱਚ ਅਲਰਟ ਜਾਰੀ ਹੋ ਗਿਆ। ਤਾਂ ਜਲੰਧਰ ਵਾਸੀ ਜ਼ਰਾ ਸੁਚੇਤ ਰਹੋ, ਕਿਸ ਤਰੀਕੇ ਦੇ ਨਾਲ ਹੁਣ ਇਹਨਾਂ ਸਕੂਲਾਂ ਨੂੰ ਧਮਕੀ ਦਿੱਤੀ ਹੈ। ਤਾਂ ਤੁਹਾਡੇ ਜਿਹੜੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ ਉਹਨਾਂ ਦਾ ਧਿਆਨ ਰੱਖਣਾ ਜ਼ਰੂਰੀ ਬਣ ਚੁੱਕਾ ਹੈ, ਕਿਉਂਕਿ ਜਲੰਧਰ ਦੇ ਨਾਮੀ ਸਕੂਲਾਂ ਨੂੰ, ਕਾਲਜਾਂ ਨੂੰ ਨਿਸ਼ਾਨਾ ਬਣਾਉਣ ਦੀ ਤਿਆਰੀ ਜਿਹੜੀ ਸੰਗਠਨ ਕਿਤੇ ਨਾ ਕਿਤੇ ਕਰ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਵੀ ਇਹ ਧਮਕੀ ਦਿੱਤੀ ਗਈ ਸੀ, ਸਕੂਲ ਖਾਲੀ ਕਰਵਾਏ ਗਏ, ਛੁੱਟੀ ਕੀਤੀ ਗਈ ਔਰ ਨਾਲ ਦੀ ਨਾਲ ਜਾਂਚ ਏਜੰਸੀਆਂ ਮੌਕੇ ਤੇ ਸੁਚੇਤ ਹੋਈਆਂ, ਪੂਰਨ ਤੌਰ ਤੇ ਸਕੂਲ ਦੀ ਜਾਂਚ ਕੀਤੀ ਗਈ, ਹਾਲਾਂਕਿ ਕੋਈ ਸ਼ੱਕੀ ਚੀਜ਼ ਨਹੀਂ ਪਾਈ ਗਈ ਸੀ। ਤੇ ਜਲੰਧਰ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਪੂਰਨ ਤੌਰ ਤੇ ਜਾਂਚ ਕੀਤੀ ਗਈ ਹੈ, ਅਲਰਟ ਜਲੰਧਰ ਦੇ ਵਿੱਚ ਜਾਰੀ ਕਰ ਦਿੱਤਾ ਹੈ। ਤਾਂ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਸਾਲ ਖਤਮ ਹੋਣ ਵਾਲਾ ਹੈ, ਤਾਂ ਇਸੇ ਹੀ ਚੱਲਦੇ ਹੁਣ ਸੰਗਠਨ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਦਹਿਸ਼ਤ ਦਾ ਮਾਹੌਲ ਪੂਰਨ ਤੌਰ ਤੇ ਜਿਹੜਾ ਬਣਦਾ ਦੇਖਣ ਨੂੰ ਮਿਲਿਆ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਵੀ ਇਹ ਧਮਕੀ ਭਰੇ ਜਿਹੜੇ ਈਮੇਲਸ ਬਰਾਮਦ ਹੋਏ ਸੀਗੇ। ਤਾਂ ਜਲੰਧਰ ਦੇ ਵਿੱਚ ਵੀ ਹੁਣ ਅਜਿਹੀਆਂ ਪ੍ਰਕਿਰਿਆ ਜਿਹੜੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲਗਾਤਾਰ ਇਹ ਮਾਮਲੇ ਸੁਰਖੀਆਂ ਦੇ ਵਿਸ਼ੇ ਬਣ ਗਏ ਨੇ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਅਲਰਟ ਤੇ ਆ ਗਿਆ, ਪ੍ਰਸ਼ਾਸਨ ਦੇ ਵੱਲੋਂ ਚੌਕਸੀ ਵਧਾ ਦਿੱਤੀ ਹੈ ਔਰ ਪੂਰਨ ਤੌਰ ਤੇ ਬੱਚਿਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਸਕੂਲ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਖਾਲੀ ਕਰਵਾ ਦਿੱਤੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਆਖਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਕਿਹੜੀਆਂ ਵੱਡੀਆਂ ਕਾਰਵਾਈਆਂ ਪ੍ਰਸ਼ਾਸਨ ਕਰਦਾ ਹੈ, ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਹੁਣ ਚੌਕਸੀ ਵਧਾਈ ਜਾਂਦੀ ਹੈ। ਪਰ ਪੂਰਨ ਤੌਰ ਤੇ ਜਿੱਥੇ ਪੁਲਿਸ ਜਿਹੜੀ ਹੈ ਤੈਨਾਤ ਹੋ ਗਈ ਹੈ ਸਕੂਲਾਂ ਦੇ ਬਾਹਰ, ਤਾਂ ਤੁਰੰਤ ਐਕਸ਼ਨ ਜਿਹੜੇ ਲਿੱਤੇ ਜਾ ਰਹੇ ਨੇ। ਇਹਨਾਂ ਸੰਗਠਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਈਮੇਲਸ ਭੇਜੇ ਜਾ ਰਹੇ ਨੇ, ਤਾਂ ਉਹਨਾਂ ਨੂੰ ਲੈ ਕੇ ਵੱਡੇ ਪੱਧਰ ਦੀ ਐਕਸ਼ਨ ਦੀ ਤਿਆਰੀ ਜਿਹੜੀ ਆ ਸਰਕਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੁਸੀਂ ਵੀ ਜ਼ਰਾ ਧਿਆਨ ਰੱਖੋ ਤੇ ਬੱਚਿਆਂ ਵਾਲੇ ਖਬਰ ਨੂੰ ਜ਼ਰੂਰ ਸੁਣਿਓ।